ਜਲੰਧਰ ਦੇ ਗੜਾ ਵਿੱਚ ਪੈਂਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਆਉਣ ਵਾਲੀਆਂ ਪ੍ਰੀਖਿਆਵਾਂ ਵਿੱਚ ਸਕੂਲ ਦੇ ਵਧੀਆ ਨਤੀਜੇ ਤੇ ਵਿਦਿਆਰਥੀਆਂ ਦੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹੋਏ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਵਾਲਮੀਕ ਸੈਨਾ Punjab ਦੇ ਪ੍ਰਧਾਨ ਨਵ ਵਿਕਾਸ ਸਿੰਪੂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਉਹਨਾਂ ਨੇ ਸ਼ਬਦ ਕੀਰਤਨ ਦਾ ਆਨੰਦ ਮਾਣਿਆ। ਇਸ ਤੋਂ ਬਾਅਦ ਲੰਗਰ ਦਾ ਪ੍ਰਬੰਧ ਕੀਤਾ ਗਿਆ ਸੀ ਤੇ ਸਾਰਿਆਂ ਨੇ ਲੰਗਰ ਵੀ ਛਕਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਜਲੰਧਰ ਕੈਂਟ ਤੋਂ ਹਲਕਾ ਇੰਚਾਰਜ ਰਾਜਵਿੰਦਰ ਕੌਰ ਥਿਆੜਾ, ਜਲੰਧਰ ਦੇ ਡਿਪਟੀ ਮੇਅਰ ਮਲਕੀਤ ਸਿੰਘ ਕੰਵਰ, ਸਰਤਾਜ ਸਿੰਘ, ਕੌਂਸਲਰ ਮਿੰਟੂ ਜੁਨੇਜਾ, ਸਾਬਕਾ ਕੌਂਸਲਰ ਪ੍ਰਭਦਿਆਲ ਭਗਤ, ਮਾਰਕੀਟ ਕਮੇਟੀ ਜਲੰਧਰ ਕੈਂਟ ਦੇ ਚੇਅਰਮੈਨ ਸੁਭਾਸ਼ ਭਗਤ, ਨਰੇਸ਼ ਸਰੋਏ, ਪ੍ਰਸ਼ਾਂਤ ਗੌਤਮ ਮੌਜੂਦ ਸਨ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਗੜਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਮੈਡਮ ਵੀਨਾ ਜੀ, ਪ੍ਰਸ਼ਾਂਤ ਗੌਤਮ ਜੀ, ਸੂਬੇਦਾਰ ਜੀ ਔਰ ਨਰੇਸ਼ ਜੀ ਔਰ ਉਹਨਾਂ ਦੀ ਤਮਾਮ ਟੀਮ, ਪੂਰੇ ਪੂਰੇ ਟੀਚਰ ਸਾਹਿਬਾਨ, ਪੂਰੇ ਸਟੂਡੈਂਟ ਜਿੰਨੇ ਵੀ ਹੈਗੇ ਆ, ਉਹਨਾਂ ਨੇ ਰਲ ਮਿਲ ਕੇ ਇੱਕ ਸੁਖਮਨੀ ਸਾਹਿਬ ਦਾ ਪਾਠ ਰਖਾਇਆ, ਜਿਹਦਾ ਵਿਸ਼ੇ ਸੀਗਾ ਵੀ ਜਿਹੜਾ ਕਿ ਪੂਰਾ ਸਾਲ ਬੱਚਿਆਂ ਨੇ ਮਿਹਨਤ ਕੀਤੀ ਹੈ, ਟੀਚਰਾਂ ਨੇ ਮਿਹਨਤ ਕਰਾਈ ਹੈ, ਬੱਚਿਆਂ ਨੇ ਸਾਰਾ ਸਾਲ ਮਿਹਨਤ ਕੀਤੀ ਹੈ, ਉਹਦੇ ਫਾਈਨਲ ਐਗਜ਼ਾਮ ਜਿਹੜੇ ਹਨ ਹੁਣ ਆ ਰਹੇ ਹਨ, ਉਹਦੇ ਨਤੀਜੇ ਬਿਹਤਰ ਤੋਂ ਬਿਹਤਰ ਆਉਣ, ਬੱਚੇ ਅੱਛੇ ਅੱਛੇ ਨੰਬਰ ਲੈ ਕੇ ਪਾਸ ਹੋਣ ਔਰ ਆਪਣੇ ਅਗਲੇ ਭਵਿੱਖ ਨੂੰ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਨ। ਉਹਦੇ ਵਾਸਤੇ ਉਹਦੀ ਸੁੱਖ ਸ਼ਾਂਤੀ ਲਈ ਉਹਦੀ ਕਾਮਨਾ ਕੀਤੀ ਗਈ ਹੈ ਅੱਜ ਸਾਰੇ ਸਟਾਫ ਵੱਲੋਂ। ਤੇ ਮੈਂ ਸਮਝਦਾ ਹਾਂ ਵੀ ਜਿਹੜੀ ਇਹਨਾਂ ਦਾ ਇਹ ਕਦਮ ਹੈ ਸਕੂਲ ਦਾ, ਇਹ ਬੜਾ ਹੀ ਸ਼ਲਾਘਾਯੋਗ ਹੈ ਔਰ ਇਹਦੇ ਵਿੱਚ ਸਾਰਿਆਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਹੈ। ਇਸ ਫੰਕਸ਼ਨ ਦੇ ਨਾਲ ਅੱਜ ਸਕੂਲ ਦੇ ਬੱਚਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ, ਮੋਟੀਵੇਸ਼ਨ ਦੇਖਣ ਨੂੰ ਮਿਲੀ। ਉਹਨਾਂ ਨੂੰ ਅੱਜ ਦੇ ਫੰਕਸ਼ਨ ਦੇ ਵਿੱਚ ਸਟਾਫ ਵੱਲੋਂ, ਟੀਚਰ ਸਾਹਿਬਾਨਾਂ ਵੱਲੋਂ ਇਹ ਵੀ ਸਿੱਖਿਆ ਦਿੱਤੀ ਗਈ ਵੀ ਗੁਲਾਮੀ ਦੀ ਬੇੜੀਆਂ, ਗਰੀਬੀ ਦੀ ਬੇੜੀਆਂ ਜੇ ਕੋਈ ਤੋੜ ਸਕਦਾ ਹੈ ਤਾਂ ਉਹ ਸਿੱਖਿਆ ਹੀ ਹੈ। ਪਰਮਾਤਮਾ ਦਾ ਨਾਮ ਲੈ ਕੇ ਸੁੱਖ ਸ਼ਾਂਤੀ ਦੇ ਨਾਲ ਆਪਣੀ ਸਿੱਖਿਆ ਨੂੰ ਜਿਹੜੀ ਤੁਸੀਂ ਪੂਰਾ ਸਾਲ ਪ੍ਰਾਪਤ ਕੀਤੀ ਹੈ, ਆਪਣੇ ਪੇਪਰਾਂ ਦੇ ਵਿੱਚ ਉਹਨੂੰ ਅੰਜਾਮ ਦੇਵੋ, ਵਧੀਆ ਨੰਬਰਾਂ ਨਾਲ ਪਾਸ ਹੋਵੋ, ਤਾਂ ਕਿ ਤੁਹਾਡਾ ਅਗਲਾ ਫਿਊਚਰ, ਅਗਲਾ ਭਵਿੱਖ ਜਿਹੜਾ ਵਾ ਸੰਪੂਰਨ ਰੂਪ ਤੇ ਤੁਹਾਡਾ ਕਾਮਯਾਬ ਹੋ ਸਕੇ। ਜੈ ਭੀਮ, ਜੈ ਸੰਵਿਧਾਨ।
ਦੇਖੋ, ਜਿਹੜਾ ਇੱਕ ਬੜੀ ਵਧੀਆ ਪਹਿਲ ਕਦਮੀ ਕੀਤੀ ਹੈ, ਜੋ ਕਿ ਅਸੀਂ ਵੀ ਸਕੂਲ 'ਚ ਪੜ੍ਹੇ ਹਾਂ, ਪਰ ਅਸੀਂ ਅੱਜ ਤੱਕ ਦੇਖਿਆ ਨਹੀਂ ਸੀ ਕਿ ਐਗਜ਼ਾਮ ਸ਼ੁਰੂ ਹੋਣੇ ਨੇ ਜਾਂ ਐਗਜ਼ਾਮ ਹੋਣ ਤੋਂ ਪਹਿਲਾਂ ਇੱਕ ਬੜੀ ਵਧੀਆ ਜੋ ਉਸ ਪਰਮਾਤਮਾ ਦਾ ਨਾਮ, ਸੱਚੇ ਪਾਤਸ਼ਾਹ ਵਾਹਿਗੁਰੂ ਦਾ ਨਾਮ, ਸੁਖਮਨੀ ਸਾਹਿਬ ਦਾ ਪਾਠ ਰੱਖਿਆ ਗਿਆ।
ਇਹਦਾ ਮੇਨ ਮਕਸਦ, ਮੇਨ ਮਾਟੋ ਕੀ ਹੈ ਕਿ ਬੱਚਿਆਂ ਨੂੰ, ਸਾਰੇ ਸਕੂਲ ਨੂੰ ਪਰਮਾਤਮਾ ਤੋਂ, ਸੱਚੇ ਪਾਤਸ਼ਾਹ ਵਾਹਿਗੁਰੂ ਤੋਂ ਆਸ਼ੀਰਵਾਦ ਮਿਲੇ ਕਿ ਬੱਚਿਆਂ ਦਾ ਰਿਜ਼ਲਟ ਬੜਾ ਵਧੀਆ ਆਵੇ। ਜੋ ਕਿ ਗੁਰੂ ਗ੍ਰੰਥ ਸਾਹਿਬ ਹੈ ਨੇ, ਉਹਦੇ ਵਿੱਚ ਸਾਰਿਆਂ ਦੀ ਸਾਂਝੀ ਬਾਣੀ ਹੈ, ਸਾਰਿਆਂ ਨੂੰ ਸਾਂਝਾ ਆਸ਼ੀਰਵਾਦ ਮਿਲਿਆ ਔਰ ਇਹ ਵਧਾਈ ਦੇ ਪਾਤਰ ਨੇ ਇਸ ਸਕੂਲ ਦੇ ਪ੍ਰਿੰਸੀਪਲ ਮੈਡਮ ਬੱਦਨ ਜੀ, ਜੋ ਨਾਲ ਟੀਚਰਸ ਨੇ, ਸਾਰੇ ਟੀਚਰਸ ਔਰ ਸਪੈਸ਼ਲੀ ਨਰੇਸ਼ ਜੀ, ਪ੍ਰਸ਼ਾਂਤ ਗੌਤਮ ਜੀ ਟੀਚਰ ਸਾਹਿਬ, ਜਿਨ੍ਹਾਂ ਨੇ ਬੜਾ ਉਪਰਾਲਾ ਕੀਤਾ ਔਰ ਸਾਰੇ ਲੋਕਾਂ ਨੂੰ ਬੁਲਾਇਆ।
ਸੂਬੇਦਾਰ ਸਾਹਿਬ।
ਸੂਬੇਦਾਰ ਸਾਹਿਬ, ਜੋ ਕਿ ਸਪੈਸ਼ਲ ਡਿਊਟੀ ਲੱਗੀ ਅੱਜ ਕੱਲ੍ਹ army officer the in school special for control, ਹਨਾ। ਤੇ ਦੁਬਾਰਾ ਫਿਰ ਸਾਰਿਆਂ ਨੂੰ ਅਸੀਂ ਵਧਾਈ ਦਿੰਦੇ ਹਾਂ, ਸਕੂਲ ਨੂੰ, ਸਾਰੇ ਆਏ ਹੋਰ ਸਾਥੀਆਂ ਨੂੰ। ਨਾਲ ਮੇਰੇ ਨਵ ਵਿਕਾਸ ਸ਼ਿੰਪੂ ਜੀ ਖੜੇ ਨੇ, ਜੋ ਕਿ ਪ੍ਰਧਾਨ ਨੇ Punjab ਵਾਲਮੀਕ ਸੈਨਾ ਦੇ। ਹੋਰ ਵੀ ਲੋਕ ਆਏ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ ਕਿ ਇੱਕ ਬਹੁਤ ਅੱਛਾ ਕਦਮ ਚੁੱਕਿਆ ਗਿਆ Government Senior Secondary School, co education school ਜੋ ਹੈ ਗੜਾ ਵੱਲੋਂ, ਕਿ ਪਰਮਾਤਮਾ ਦਾ ਨਾਮ ਲੈ ਕੇ ਇੱਕ ਚੰਗੇ ਪਾਸੇ ਐਗਜ਼ਾਮ ਦੀ ਤਿਆਰੀ ਬੱਚਿਆਂ ਨੂੰ ਕਰਵਾਈ ਜਾ ਰਹੀ ਹੈ ਔਰ ਇੱਕ ਅੱਛਾ ਰਿਜ਼ਲਟ ਦੀ ਉਮੀਦ ਰੱਖੀ ਜਾ ਰਹੀ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Thank you, sir.
ਇਸ ਕਾਰਜ ਨੂੰ ਨੇਪਰੇ ਚਾੜ੍ਹਨ ਵਿੱਚ ਸਕੂਲ ਦੇ ਪ੍ਰਿੰਸੀਪਲ ਵੀਨਾ ਬੰਦਨ, ਪਰਮਜੀਤ ਸਿੰਘ, ਭੁਪਿੰਦਰਪਾਲ ਸਿੰਘ ਖਾਲਸਾ ਤੇ ਸਾਰੇ ਸਟਾਫ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਵਾਇਸ ਆਫ Punjab ਲਈ ਜਲੰਧਰ ਤੋਂ ਸਾਹਿਲ ਦੀ ਰਿਪੋਰਟ।